ਨਾ ਮਿਲਣਾ, ਟੈਨਸ਼ਨ ਕਦੋਂ ਲੈਣਾ ਤੂੰ? ਹੌਸਲਾ ਕਰ, ਹੌਸਲਾ।
ਇਹ ਭੈਣੇ ਜਿਹੜੇ ਜਿਨ੍ਹਾਂ ਦੇ ਘਰ ਜਮੇ।
ਇਹਨਾਂ ਦੇ ਛੰਨਾ ਸੀ, ਸ਼ਾਇਦ ਸ਼ਮਸ਼ਾਨ ਘਾਟ ਤੇ ਰਹਿੰਦੇ ਸੀ ਇਹ ਦੋਨਾਂ, ਜਿਨ੍ਹਾਂ ਦਾ ਇੰਟਰਵਿਊ 'ਚ ਵੀ ਜ਼ਿਕਰ ਕੀਤਾ ਸੀ ਨਾ ਭਾਜੀ ਨੇ।
ਅੱਛਾ ਅੱਛਾ ਜਿਹੜਾ ਅਸੀਂ ਉੱਥੇ ਉੱਥੇ ਕਰਿਆ ਸੀ।
ਬਿੱਲਾ ਸਿੰਘ। ਹਾਂਜੀ।
ਇਹ ਹੁਣ ਜਮੇ ਹੀ।
ਕਿੰਨੇ ਘਰ ਆ? ਕਿੰਨੇ ਘਰ ਆ ਹੁਣ?
ਇਹਨਾਂ ਦਾ ਇਹ ਦੋ ਘਰ ਨੇ, ਬਿੱਲਾ ਸਿੰਘ ਦੇ ਦੋ ਭਰਾ ਨੇ।
ਇੰਦਰਜੀਤ।
ਇਹ ਛੰਨਾ ਚ।
ਕੋਈ ਪਰਵਾਹ ਨਹੀਂ ਕਰਨੀ।
ਜ਼ੂਮ ਕਰ ਲਈ, ਜ਼ੂਮ ਕਰ ਲਈ, ਜ਼ੂਮ ਕਰ ਲਈ। ਮੈਂ ਕਿਹਾ ਉੱਪਰ ਕਰਕੇ ਪਿੱਛੇ ਨੂੰ ਆ ਜਾ ਥੋੜਾ ਜਿਹਾ। ਉਹ ਅੱਗੇ ਅੱਗੇ ਆਪਾਂ ਕਰੀ ਜਾਂਦੇ ਪਏ ਆ, ਦਿੱਕਤ ਆਉਂਦੀ ਹੈ।
ਹਾਂ, ਦੋਨੋਂ ਬ੍ਰਦਰ ਹੀ ਹੈ।
ਵਿੱਚ ਵਿੱਚ ਆਉਂਦੀ ਹੈ ਨਾ ਫਰੇਮ ਦੇ ਵਿੱਚ। ਮੈਂ ਤਾਂ ਕਹਿੰਦਾ ਪਿੱਛੋਂ ਕਰਕੇ ਜ਼ੂਮ।
ਆਹੋ, ਟੂਰ ਦੇ ਤਿੰਨ ਲੱਖ ਕਰ ਪੂਰਾ।
ਆ ਲਓ, ਆ ਦੋ ਲੱਖ। ਤੀਜਾ ਘਰ ਕਿੱਥੇ ਆ? ਆ ਤਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਆ ਆ ਪਾ ਦੇ ਨਾ ਲੱਖ।
ਰੂਪੇ, ਠੀਕ ਆ, ਆਪਣੇ ਤਿੰਨ ਘਰ ਆ ਨਾ?
ਹਾਂ ਰੂਪੇ।
ਹੈ।
ਇਹ ਕੋ ਕਿੱਥੇ ਗਏ?
ਕੀ ਹੋਇਆ ਪੁੱਤ? ਕੀ ਹੋਇਆ? ਕੀ ਹੋਇਆ ਭੈਣੇ?
ਇਹਦੀ ਕੋਈ ਪਰੇਸ਼ਾਨੀ ਨਹੀਂ ਸਾਡੀ।
ਇਹ ਕਿ ਐ ਅੰਦਰ ਖੋਲ ਜਾ, ਅੰਦਰ ਖੋਲ, ਅੰਦਰ ਪਿੱਛੇ।
ਇਹਨੂੰ ਇਹਦਾ
ਇੱਕ ਗੱਲ ਸੁਣ ਲੈਣ ਦੋ। ਹਾਂ ਭੈਣੇ, ਕੀ ਗੱਲ ਹੈ? ਕੋਈ ਨਹੀਂ, ਇਧਰ ਓਏ, ਲੱਖ ਰੁਪਇਆ ਦੇ।
ਸਹੁਰੇ ਨੂੰ ਵੀ ਇੱਥੇ ਸਾਰਿਆਂ ਨੂੰ ਪਤਾ।
ਵੀਡੀਓ ਬਣਾਉਣ ਡਿਆ ਚਲੋ ਰੋ ਨਾ।
ਇਹ ਆ ਲੱਖ ਰੁਪਿਆ, ਆ ਲੱਖ ਰੁਪਿਆ ਭੈਣੇ, ਠੀਕ ਹੈ। ਹੁਣ- ਹੁਣ ਕਿੰਨੇ ਕਿੰਨੇ ਹੋ ਗਏ?
ਇਹ ਦੋ ਲੱਖ ਹੋ ਗਿਆ ਜੀ।
ਨਾ, ਲੱਖ ਤੁਹਾਨੂੰ ਹੋ ਗਿਆ, ਲੱਖ ਤੁਹਾਨੂੰ ਹੋ ਗਿਆ, ਲੱਖ ਤੁਹਾਨੂੰ ਤਿੰਨ ਆ ਚਾਰ ਲੱਖ ਹੋ ਗਿਆ।
ਲੱਖ ਹੋ ਗਿਆ।
ਹਾਂਜੀ।
ਠੀਕ ਆ ਜੀ। ਉਹ ਤੁਹਾਡੇ ਕੀ ਹੋਇਆ?
ਸਾਡੇ ਸ਼ਮਸ਼ਾਨ 'ਚ ਬੈਠੇ ਆ।
ਕਿੰਨੇ ਕਿੰਨੇ ਘਰ ਆ?
ਚਾਰ ਘਰ।
ਚਾਰ ਘਰ ਆ, ਹੈਂ?
ਇੱਧਰ ਮੋਟਰ, ਇੱਧਰ ਮੋਟਰ ਪੈ ਗਈ ਵਿਚਾਰੇ।
ਆ ਟੋਟਲ ਕਿੰਨੀ? ਸਾਢੇ ਛੇ ਤੇ ਸਾਢੇ ਛੇ, ਆ ਲਓ ਛੇ ਸੱਠ ਹੈ। ਪੰਜਾਹ ਹਜ਼ਾਰ ਹੋਰ ਦਿਓ, ਪੰਜਾਹ ਹਜ਼ਾਰ ਹੋਰ ਦਿਓ, ਪੰਜਾਹ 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 ਹੋਰ ਦਿਓ।
ਚੌਂਪੜੀ ਦਿਖਾ ਦਿਓ ਵੀਰੇ, ਕੈਮਰੇ 'ਚ ਜਿੱਥੇ ਰਹਿ ਰਹੇ
ਇਹ ਕਰੀ ਆ ਟੋਟਲ। ਮੇਰੀ ਗੱਲ ਸੁਣ ਲਓ, ਪਰਵਾਹ ਨਹੀਂ ਕਰਨੀ।
ਹਾਂਜੀ।
ਕਿਉਂਕਿ ਹੁਣ ਮੈਂ ਮੈਂ ਥੋੜਾ ਅਸੀਂ ਮੈਂ ਚੱਲਿਆ। ਕੋਈ ਇੱਕ ਰੀ ਇੱਕ ਰੀ ਇੱਕ ਰੀ ਕੋਈ ਪਰਵਾਹ ਨਹੀਂ, ਠੀਕ ਆ? ਪੰਜਾਬ ਦੇ ਬੱਚੇ ਆ, ਪੰਜਾਬ ਦੇ ਨਾਲ ਆ। ਪੰਜਾਹ ਹਜ਼ਾਰ ਮਾਤਾ ਤੁਸੀਂ ਰੱਖੋ, ਸੱਤ ਲੱਖ ਤੇ ਦਸ।